ਹੈ?
ਉੱਚੀ ਬੋਲ, ਉੱਚੀ।
ਉੱਚੀ ਬੋਲ ਥੋੜਾ ਜਿਹਾ।
ਲਵਪ੍ਰੀਤ ਜੀ।
ਲਵਪ੍ਰੀਤ, ਕੀ ਕਰਦਾ?
ਆਟੋ ਚਲਾਤਾ ਜੀ।
ਆਟੋ?
ਹਾਂਜੀ।
ਕਿੱਥੇ ਚਲਾਣਾ ਆਟੋ?
ਇੱਥੇ ਸ਼ਹਿਰ 'ਚ।
ਸ਼ਹਿਰ 'ਚ ਕਿੱਥੇ?
ਬਠਿੰਡੇ ਸ਼ਹਿਰ 'ਚ।
ਆਹੋ, ਬੱਸ ਅੱਡੇ ਕੋਲ ਲਾਣਾ ਕਿ ਰੇਲਵੇ ਕੋਲ ਲਾਣਾ ਉਹਨੇ, ਕਿੱਥੇ ਲਾਣਾ ਹੈ?
ਅਸੀਂ ਖੁੱਲ੍ਹਾ ਹੀ ਚਲਾਉਂਦੇ ਜੀ ਸਾਰੇ।
ਖੁੱਲਾ ਚਲਾਣਾ। ਕਿਹੜਾ ਆਟੋ ਆ ਇਹ, ਬੈਟਰੀ ਵਾਲਾ ਕਿ ਦੂਜਾ?
ਬੈਟਰੀ ਵਾਲੇ।
ਬੈਟਰੀ ਵਾਲਾ ਹੀ ਰਿਕਸ਼ਾ ਹੈ। ਤੇ ਰਹਿਣਾ ਕਿੱਥੇ ਹੈ?
ਬੱਸ ਸਟੈਂਡ।
ਕਿੰਨੇ ਨੰਬਰ ਗਲੀ 'ਚ?
ਸੈਂਤੀ।
ਤੇ ਤੂੰ ਇਹ ਪੀਪੇ ਕੋਲ ਲੈ ਚੱਕ ਕੇ?
ਬੈਟਰੀ ਚੱਕੀ ਜੀ।
ਅੱਛਾ, ਤੂੰ ਕੱਲਾ ਆਟੋ ਚਲਾਇਆ ਸੀਗਾ, ਚੱਕੇ ਇਹਨੇ ਹੈ।
ਹਾਂਜੀ।
ਇਹਦਾ ਕੀ ਨਾਮ ਹੈ?
ਮੇਰਾ ਮੰਗਤ ਰਾਮ ਜੀ।
ਹੈ?
ਮੰਗਤ ਰਾਮ ਜੀ।
ਤੂੰ ਕਿੱਥੇ ਰਹਿਣਾ?
ਪਰਸਨਾਮ ਨਗਰ ਜੀ।
ਕਿੰਨੇ ਨੰਬਰ ਗਲੀ 'ਚ ਰਹਿਣਾ?
ਬਾਰਾਂ ਬਟਾ ਇੱਕ ਚ ਜੀ।
ਬਾਰਾਂ ਵਟਾ ਕੰਮ ਕੀ ਕਰਦਾ ਹੋਰ?
ਇੱਕ ਚ ਜੀ। ਮੈਨੂੰ ਅਧਰੰਗ ਹੋਇਆ ਹੋਇਆ ਜੀ, ਸਰਕਾਰੀ ਜੋਬ ਮਿਲੀ ਸੀ, ਛੱਡਤੀ ਜੀ ਮੈਂ। ਅਧਰੰਗ ਹੋਇਆ ਸੀ ਨਸ਼ੇ ਕਰਕੇ।
ਨਸ਼ੇ ਕਰਕੇ?
ਹਾਂਜੀ।
ਕਿਹੜਾ ਨਸ਼ਾ ਕਰਦਾ?
ਚਿੱਟੇ ਦਾ ਜੀ, ਟੀਕਾ ਦਾ।
ਹੁਣ ਅੱਜ ਕੀ ਅੱਜ ਲਾਇਆ ਸੀ?
ਹਾਂਜੀ।
ਅੱਜ ਕਿੱਥੇ ਲਾਇਆ ਸੀਗਾ? ਥੱਲੇ?
ਹਾਂਜੀ।
ਤੇ ਤੁਸੀਂ ਚਿੱਟਾ ਲੈਣੇ ਕਿੱਥੇ ਹੋ?
ਪਰਸਨਾਮ ਨਗਰ।
ਪਰਸਰਾਮ ਨਗਰ 'ਚ ਹੀ ਵਿਕਦਾ ਹੈ? ਕਿੰਨੇ ਨੰਬਰ ਗਲੀ 'ਚ ਵਿਕਦਾ ਹੈ?
ਉਨੱਤੀ।
ਉਨੱਤੀ ਨੰਬਰ 'ਚ। ਕੌਣ ਵੇਚਦਾ ਹੈ?
ਗੌਰਵ ਹੈ ਜੀ।
ਗੌਰਵ?
ਹਾਂਜੀ।
ਗੌਰਵ ਕੀ ਕੰਮ ਕਰਦਾ ਹੈ?
ਚਿੱਟਾ ਵੇਚਦਾ ਜੀ।
ਕੱਲਾ ਚਿੱਟਾ ਵੇਚਦਾ ਹੈ? ਹੋਰ ਕੋਈ ਕੰਮ ਤਾਂ ਹੋਊਗਾ, ਕੋਈ ਦੁਕਾਨ ਕਰਦਾ ਹੋਊਗਾ ਜਾਂ ਲੱਗਿਆ ਹੋਊਗਾ ਕਿਤੇ?
ਨਹੀਂ।
ਆਟੋ ਊਟੋ ਚਲਾਉਂਦਾ ਹੋਊਗਾ?
ਨਹੀਂ।
ਗੌਰਵ ਦੇ ਪਿਓ ਦਾ ਨਾਂ ਕੀ ਹੈ?
ਉਹਦੇ ਡੈਡੀ ਦਾ ਨਾਮ ਨਹੀਂ ਪਤਾ ਜੀ, ਡੈਥ ਹੋਈ ਹੋਈ ਉਹਦੇ ਡੈਡੀ ਦੀ।
ਉਹਦੇ ਡੈਡੀ ਦੀ ਡੈਥ ਹੋਈ ਵੀ ਹੈ। ਆਪ ਕੋਈ ਨੌਕਰੀ ਨੌਕਰੀ ਕਰਦਾ ਹੈ?
ਨਹੀਂ, ਚਿੱਟੇ ਹੀ।
ਕੱਲਾ ਚਿੱਟਾ ਵੇਚਦਾ ਹੈ। ਅੱਜ ਕਿੰਨੇ ਰੁਪਏ ਦਾ ਲਿਆਇਆ ਸੀ ਚਿੱਟਾ?
ਉਹਦੇ ਤੋਂ ਦੋ ਤਿੰਨ ਵਾਰੀ ਲਿੱਤਾ ਸੀ ਜੀ।
ਅੱਜ?
ਹਾਂਜੀ।
ਕਿੰਨੇ ਕਿੰਨੇ ਦਾ?
ਸਵੇਰੇ ਲਿੱਤਾ ਸੀਗਾ ਜੀ ਤਿੰਨ ਸੌ ਦਾ ਜੀ।
ਹੂੰ।
ਤੇ ਉਹ ਤੋਂ ਬਾਅਦ ਲਿੱਤਾ ਸੀਗਾ ਜੀ, ਫਿਰ ਤਿੰਨ ਸੌ ਦਾ ਲਿੱਤਾ ਸੀਗਾ ਜੀ।
ਅੱਜ ਹੀ?
ਹਾਂਜੀ।
ਅੱਜ ਤਰੀਕ ਹੋ ਗਈ ਆਪਣੀ ਤਿੰਨ ਮਈ, ਤਿੰਨ ਮਈ ਦੋ ਹਜ਼ਾਰ ਪੱਚੀ।
ਤਿੰਨ ਜੂਨ ਹੈ ਜੀ।
ਤਿੰਨ ਜੂਨ ਹੈ ਨਾ? ਤਿੰਨ ਤਿੰਨ ਜੂਨ ਦੋ ਹਜ਼ਾਰ ਪੱਚੀ।
ਜੂਨ, ਜੂਨ, ਜੂਨ,
ਤੇ ਸਰਕਾਰ ਕਹਿ ਰਹੀ ਸੀ ਆਪਾਂ ਇਕੱਤੀ ਮਈ ਤੱਕ ਚਿੱਟਾ ਖਤਮ ਕਰ ਦਿਆਂਗੇ ਸਾਰਾ।
ਅੱਜ ਹੀ ਲਿੱਤਾ ਜੀ।
ਅੱਜ ਤਿੰਨ ਵਾਰ ਰੋਜ਼ ਹੀ ਲੈਂਦੇ ਹੋਵੋਗੇ?
ਹਾਂਜੀ।
ਰੋਜ਼ ਹੀ ਲੈਂਦੇ ਹੋ ਗੌਰਵ ਤੋਂ? ਉਨੱਤੀ ਨੰਬਰ ਗਲੀ ਚੋਂ?
ਹਾਂਜੀ।
ਕਿੰਨੇ ਪੀਪੇ ਚੱਕੇ ਸੀ?
ਦੋ ਚੱਕੇ।
ਫਿਰ ਵੇਚਤੇ?
ਹਾਂਜੀ।
ਕਿੱਥੇ ਵੇਚੇ?
ਪਰਸਨਾਮ ਨਗਰ।
ਕਿਹਦੇ ਕਿਹਦੇ ਕੋਲ ਵੇਚੇ?
ਉਨੱਤੀ ਨੰਬਰ ਗਲੀ।
ਵੇਚੇ ਵੀ ਉਨੱਤੀ ਨੰਬਰ 'ਚ?
ਹਾਂਜੀ।
ਕਿਹਦੀ ਦੁਕਾਨ ਤੇ?
ਦੁਕਾਨ ਤੇ ਨਹੀਂ ਵੇਚੀ।
ਕਿਹਦੇ ਕੋਲ ਵੇਚੇ?
ਘਰੇ ਵੇਚੇ।
ਕਿਹਦੇ ਘਰ?
ਉੱਥੇ ਲੇਡੀਜ਼ ਦਾ ਘਰ ਹੈ, ਆਂਟੀ ਦਾ ਜੀ।
ਦੋਨੋਂ ਪੀਪੇ ਲੈ ਲਏ ਉਹਨੇ?
ਇੱਕ ਸਾਹਮਣੇ ਆਮਣੇ ਸਾਹਮਣੇ ਲੈ ਲਏ।
ਕਿੰਨੇ ਕਿੰਨੇ ਦੇ ਵੇਚੇ ਆ?
ਹਜ਼ਾਰ ਹਜ਼ਾਰ ਰੁਪਏ ਦੇ ਜੀ।
ਹਜ਼ਾਰ ਹਜ਼ਾਰ ਰੁਪਏ ਦੇ ਪੀਪੇ ਵੇਚਤੇ।
ਹਾਂਜੀ।
ਚਾਰ ਸੌ ਵੀ ਜਾਂਦੇ ਸੀ ਨਾਲੇ।
ਬਦਲੀ ਗਏ ਸਟੇਟਮੈਂਟ।